ਖੁਸ਼ੀ ਤੇ ਸ਼ੀਲੂ, ਖੁਸ਼ੀ ਤੇ ਸ਼ੀਲੂ, ਆ ਖੁਸ਼ੀ ਤੇ ਸ਼ੀਲੂ, ਏ ਇੱਥੇ ਰੱਖ। ਲਾਡੀ ਰਾਏ ਕੈਨੇਡਾ ਭੱਦਲਵਾੜ ਵਾਲੇ ਵੀਰ, ਆਹ ਸਾਹਮਣੇ ਖੁਸ਼ੀ ਦੀ ਰੇਡ, ਇੱਕ ਪਾਸੇ ਗੁਰਵਿੰਦਰ, ਪਹਿਲਾ ਸੈਮੀ ਫਾਈਨਲ, ਪਰ ਖੁਸ਼ੀ ਕੜਿਆਣੇ ਵਾਲਾ ਆ ਮਾਰਦਾ ਛਾਲਾ।
ਏ ਭੰਗੜੇ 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 ਪੈਂਦੇ ਆ। ਸਿਮਰਨ ਸਿੱਧੂ ਕੈਨੇਡਾ ਤੇ ਨਾਲ ਕਹਿੰਦੇ ਲਵਪ੍ਰੀਤ ਖਹਿਰਾ ਕੈਨੇਡਾ।
ਉਧਰ ਬਾਈ ਸ਼ਿੰਦਾ ਅਗਰਵਾਲ ਜੀ ਦਬਰਜੀ ਵਾਲੇ ਦੀਪ ਦੇ ਲਈ ਕਹਿੰਦੇ 1100 ਦਾ ਮਾਨਸਕਾਰ।
ਉਹਨਾਂ ਵੱਲੋਂ ਖੁਸ਼ੀ ਆ ਗਿਆ ਰੈਡ ਤੇ।
ਸ਼ੀਲੂ ਖੁਸ਼ੀ, ਸ਼ੀਲੂ ਖੁਸ਼ੀ, ਸ਼ੀਲੂ ਖੁਸ਼ੀ,
ਆਓ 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 ਆਓ, ਸ਼ੀਲੂ ਸ਼ੀਲੂ ਹੋਈ ਜਾਂਦੀ ਹੈ।
ਭੰਗੜੇ ਤਾੜੀਆਂ।
ਬਿੱਟੂ ਭੇਜੋ ਕਿਸੇ ਨੂੰ ਭਰਾ ਬਣ ਕੇ, ਅੰਬੇ ਦਾ 2100 ਫੜ ਕੇ ਲੈ ਜਾਓ। ਉਧਰ ਕਹਿੰਦੇ ਸ਼ੀਲੂ, ਵੱਡੇ ਪਿਆਰ ਵੱਡੇ ਸਤਿਕਾਰ ਮੁੰਡੇ ਕੈਨੇਡਾ ਵਾਲੇ।
ਖੁਸ਼ੀ ਸ਼ੀਲੂ, ਖੁਸ਼ੀ ਤੇ ਸ਼ੀਲੂ, ਖੁਸ਼ੀ ਤੇ ਸ਼ੀਲੂ, ਆ ਖੁਸ਼ੀ ਤੇ ਸ਼ੀਲੂ, ਏ ਇੱਥੇ ਰੱਖ।
ਲੱਕੀ ਗਿੱਲ ਕੈਨੇਡਾ ਵੱਲੋਂ ਵੀ 500 ਹੋਵੇਗਾ। ਖੁਸ਼ੀ ਦੇ ਲਈ 1100 ਕਲੱਬ ਵੱਲੋਂ
ਸੰਘੇੜੇ ਭੰਗੜਾ ਪੈਂਦਾ ਕਿਆ।
ਤੇ ਭੁਰੂ ਕੈਨੇਡਾ 500 ਦੇ ਵੱਡੇ ਪਿਆਰ ਤੇ ਸਤਿਕਾਰ। ਆਓ ਸਾਹਮਣੇ ਕਹਿੰਦੇ ਖੁਸ਼ੀ ਰੇਡ ਪਾਉਣ ਦੇ ਲਈ ਵਧਿਆ ਹੋਇਆ।
ਜੇ ਸ਼ੀਲੂ ਆ ਜਫਾ ਲਾਉਂਦਾ ਬਾਈ ਸ਼ਿੰਦਾ ਅਤਰਵਾਲ ਜੀ ਕਹਿੰਦੇ ਵੀ 2100, ਜੇ ਸ਼ੀਲੂ ਆ ਜਫਾ ਲਾਉਂਦਾ ਏ 2100 2100। ਆਓ ਹਰਿਆਣੇ ਦਾ ਸ਼ੋਰਾ ਆ, ਥਾਪੀਆਂ ਬਾਈ ਦੀਆਂ।
ਮੈਚ ਸਮਾਪਤ, ਮੈਚ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।